ਕਿ ਸਰਦੀਆਂ ਦਾ ਮੌਸਮ ਆ ਗਿਆ, ਬਹੁਤ ਜ਼ਿਆਦਾ ਠੰਡ ਹੈਗੀ ਹੈ, ਕਿ ਆਪਾਂ ਆਪਣੇ ਜਾਨਵਰ, ਆਪਣੀਆਂ ਬੱਕਰੀਆਂ ਕਿਵੇਂ ਸਾਂਭਣੀਆਂ ਨੇ, ਕਿ ਅਸੀਂ ਸਸਤੇ ਤੋਂ ਸਸਤੇ ਢੰਗ ਨਾਲ ਤੁਹਾਨੂੰ ਗਾਈਡ ਕਰਨਾ ਕਿ ਤੁਹਾਡਾ ਜ਼ਿਆਦਾ ਖਰਚਾ ਵੀ ਨਾ ਹੋਵੇ ਤੇ ਆਪਣੇ ਜਾਨਵਰ ਸੇਫ ਵੀ ਰਹਿਣ। ਸਭ ਤੋਂ ਵੱਡਾ ਪੈਰਾਮੀਟਰ ਤਾਂ ਥਰਮਾਮੀਟਰ ਤੁਸੀਂ ਆਪ ਹੋ ਆਪਣੇ ਸ਼ੈੱਡ ਦੇ। ਤੁਸੀਂ ਆਪ ਉੱਥੇ ਜਾ ਕੇ 10-15 ਮਿੰਟ ਖੜੋਗੇ ਪਹਿਲਾਂ, ਤੁਹਾਨੂੰ ਆਪ ਫੀਲ ਹੋਣ ਲੱਗ ਜਾਊਗਾ ਕਿ ਸ਼ੈੱਡ ਥੋੜਾ ਠੰਡਾ ਹੈ ਜਾਂ ਗਰਮ ਹੈ। ਉੱਥੇ 10-15 ਮਿੰਟ ਲਾਓ, ਆਰਾਮ ਨਾਲ ਬੈਠ ਜਾਓ। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਠੰਡ ਲੱਗ ਰਹੀ ਹੈ, ਇਹਦਾ ਮਤਲਬ ਬੱਕਰੀਆਂ ਨੂੰ ਵੀ ਠੰਡ ਲੱਗ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਸਨੀ ਕੰਗ, Kang Goat Farm ਤੋਂ। ਅੱਜ ਮੈਂ ਇੱਕ ਬੜੇ ਖਾਸ ਟੌਪਿਕ ਤੇ ਗੱਲ ਤੁਹਾਡੇ ਨਾਲ ਕਰਨ ਲੱਗਿਆ, ਜਿਹੜਾ ਕਿ ਬਹੁਤ ਹੀ ਜ਼ਰੂਰੀ ਹੈ। ਮੇਰੇ ਜ਼ਿਹਨ 'ਚ ਕਈ ਦਿਨ ਦਾ ਸੀਗਾ ਕਿ ਸਰਦੀਆਂ ਦਾ ਮੌਸਮ ਆ ਗਿਆ, ਹੁਣ ਪੋਹ ਦਾ ਮਹੀਨਾ ਚੜ੍ਹ ਗਿਆ, ਬਹੁਤ ਜ਼ਿਆਦਾ ਠੰਡ ਹੈਗੀ ਹੈ, ਕਿ ਆਪਾਂ ਆਪਣੇ ਜਾਨਵਰ, ਆਪਣੀਆਂ ਬੱਕਰੀਆਂ ਕਿਵੇਂ ਸਾਂਭਣੀਆਂ ਨੇ। ਮੈਂ ਤੁਹਾਨੂੰ ਜਿਵੇਂ ਸਾਡੀ ਰਵਾਇਤ ਹੈਗੀ ਹੈ, ਜਿਵੇਂ Kang Goat Farm ਦੀ ਇੱਕ ਰਵਾਇਤ ਹੈ ਕਿ ਅਸੀਂ ਸਸਤੇ ਤੋਂ ਸਸਤੇ ਢੰਗ ਨਾਲ ਤੁਹਾਨੂੰ ਗਾਈਡ ਕਰਨਾ ਕਿ ਤੁਹਾਡਾ ਜ਼ਿਆਦਾ ਖਰਚਾ ਵੀ ਨਾ ਹੋਵੇ ਤੇ ਆਪਣੇ ਜਾਨਵਰ ਸੇਫ ਵੀ ਰਹਿਣ। ਅੱਜ ਮੈਂ ਉਸੇ ਬਾਰੇ ਗੱਲ ਕਰਨੀ ਹੈਗੀ ਹੈ। ਦੇਖੋ, ਸਭ ਤੋਂ ਵੱਡਾ ਪੈਰਾਮੀਟਰ ਤਾਂ ਥਰਮਾਮੀਟਰ ਤੁਸੀਂ ਆਪ ਹੋ ਆਪਣੇ ਸ਼ੈੱਡ ਦੇ। ਤੁਸੀਂ ਆਪ ਉੱਥੇ ਜਾ ਕੇ 10-15 ਮਿੰਟ ਖੜੋਗੇ ਪਹਿਲਾਂ, ਤੁਹਾਨੂੰ ਆਪ ਫੀਲ ਹੋਣ ਲੱਗ ਜਾਊਗਾ ਕਿ ਸ਼ੈੱਡ ਥੋੜਾ ਠੰਡਾ ਹੈ ਜਾਂ ਗਰਮ ਹੈ। ਉੱਥੇ 10-15 ਮਿੰਟ ਲਾਓ, ਆਰਾਮ ਨਾਲ ਬੈਠ ਜਾਓ। ਜੇ ਤੁਸੀਂ ਉਹ ਸਰਦੀ ਨੂੰ ਫੀਲ ਕਰ ਸਕਦੇ ਹੋ, ਉਹ ਸਰਦੀ ਤੁਸੀਂ ਆਪ ਰਹਿ ਸਕਦੇ ਹੋ, ਇਹਦਾ ਮਤਲਬ ਬੱਕਰੀਆਂ ਵੀ ਰਹਿਣਗੀਆਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਠੰਡ ਲੱਗ ਰਹੀ ਹੈ, ਇਹਦਾ ਮਤਲਬ ਬੱਕਰੀਆਂ ਨੂੰ ਵੀ ਠੰਡ ਲੱਗ ਰਹੀ ਹੈ। ਉਹਨਾਂ ਨੂੰ ਆਪਾਂ ਕਿਵੇਂ ਸੰਭਾਲਣਾ ਅੱਗੇ, ਇਹ ਮੈਂ ਤੁਹਾਨੂੰ 2-4 ਨੁਕਤੇ ਦੇਣੇ ਨੇ, ਉਹਦੇ ਨਾਲ ਤੁਹਾਡੀਆਂ ਬੱਕਰੀਆਂ ਸਾਰੀਆਂ ਸਰਦੀਆਂ ਕੰਫਰਟੇਬਲ ਰਹਿਣਗੀਆਂ, ਨਿੱਘੀਆਂ ਰਹਿਣਗੀਆਂ। ਪਹਿਲੀ ਗੱਲ ਤਾਂ ਜਿਹੜੀ ਵੀ ਤੁਹਾਡੀ ਪੱਛਮ ਦੀ ਛੁਪਦੇ ਵਾਲੇ ਪਾਸੇ ਦੀ ਦੀਵਾਰ ਹੈ, ਉਹਨੂੰ ਜ਼ਰੂਰ ਜ਼ਰੂਰ ਪੱਕੀ ਤਰ੍ਹਾਂ ਬੰਦ ਕਰ ਦਿਓ, ਕਿਉਂਕਿ ਜਿਹੜੀ ਪੱਛੋਂ ਦੀ ਹਵਾ ਚੱਲਦੀ ਹੈ ਉਹ ਬੱਕਰੀਆਂ ਲਈ ਬਹੁਤ ਜ਼ਿਆਦਾ ਮਾਰੂ ਹੁੰਦੀ ਹੈ, ਬੱਕਰੀਆਂ ਨੂੰ ਲਾਈਕ ਨਹੀਂ ਕਰਦੀਆਂ, ਬਿਮਾਰ ਹੁੰਦੀਆਂ ਨੇ। ਪੱਛੋਂ ਵਾਲੀ ਜਿਹੜੀ ਤੁਹਾਡੀ ਕੰਧ ਹੈ, ਜਿਹੜੀ ਵੀ ਤੁਹਾਡੀ ਪੱਛਮ ਵਾਲੇ ਪਾਸੇ ਕੰਧ ਪੈਂਦੀ ਹੈ ਜਿੱਥੇ ਸੂਰਜ ਛਿਪਦਾ ਹੈ, ਉਹ ਜਿਹੜੀ ਉਧਰੋਂ ਹਵਾ ਆਉਂਦੀ ਹੈ ਉਹਨੂੰ ਰੋਕਣਾ ਬਹੁਤ ਜ਼ਰੂਰੀ ਹੈ। ਇਹ ਸਭ ਤੋਂ ਪਹਿਲਾ ਸਟੈਪ ਹੈ। ਦੂਜੀ ਗੱਲ ਹੈ, ਮੰਨ ਲਓ ਤੁਹਾਡੇ ਸ਼ੈੱਡ 'ਚ ਹਵਾ ਆ ਰਹੀ ਹੈ ਕਿਤੋਂ, ਉੱਥੇ ਤੁਸੀਂ ਪੱਲੀਆਂ ਲਾਓ, ਪੱਲੀ ਲਾ ਕੇ ਬੰਦ ਕਰੋ ਕਿ ਸਿੱਧੀ ਹਵਾ ਨਾ ਪਵੇ। ਪਰ ਜਦੋਂ ਤੁਸੀਂ ਪੱਲੀ ਲਾਉਣੀ ਹੈ, ਆਪਣੇ ਸ਼ੈੱਡ ਨੂੰ ਬੰਦ ਕਰਨਾ ਹੈ, ਛੱਤ ਤੋਂ ਘੱਟੋ ਘੱਟ 1 ਜਾਂ 1.5 ਫੁੱਟ ਨੀਵਾਂ ਰੱਖਣਾ ਉਸ ਪੱਲੀ ਨੂੰ, ਤਾਂ ਕਿ ਜਿਹੜੀ ਹਵਾ ਗਰਮ ਹੋ ਕੇ ਉੱਪਰ ਜਾਂਦੀ ਹੈ ਉਹ ਬਾਹਰ ਨਿਕਲ ਸਕੇ, ਤੁਹਾਡੇ ਸ਼ੈੱਡ ਦੇ ਵਿੱਚ ਗੈਸ ਨਾ ਬਣੇ, ਉਹ ਬਾਹਰ ਜਾਂਦੀ ਰਹੇ, ਉਹ ਜ਼ਰੂਰੀ ਹੈਗੀ ਹੈ। ਜੇ ਤੁਹਾਡੇ ਸ਼ੈੱਡ ਦੇ ਵਿੱਚ ਗੈਸ ਹੋਈ, ਤੁਹਾਡੇ ਜਾਨਵਰ ਤੁਹਾਡੇ ਬਿਮਾਰ ਹੋਣਗੇ।
ਜੇ ਤੁਹਾਡਾ ਲੱਗਦਾ ਕਿ ਪੱਲੀਆਂ ਲਾ ਕੇ ਵੀ ਨਹੀਂ ਸਰ ਰਿਹਾ, ਬਹੁਤ ਸੌਖਾ ਢੰਗ ਹੈ। ਕਈ ਬੰਦੇ ਫੱਕ ਪਾਉਂਦੇ ਨੇ, ਜਿਹੜੇ ਚਾਵਲਾਂ ਦੀ ਆਪਣਾ ਚੂਰਾ ਜਿਹਾ ਹੁੰਦਾ, ਉਹਨੂੰ ਫੱਕ ਕਹਿੰਦੇ ਆਪਾਂ। ਉਹ ਨਹੀਂ ਪਾਉਣੀ ਥੱਲੇ ਕਦੇ, ਕਿਉਂਕਿ ਉਹਦੀ ਸਫਾਈ ਕਰਨੀ ਬਹੁਤ ਮੁਸ਼ਕਲ ਹੈ। ਤੁਸੀਂ ਪਰਾਲੀ ਲਓ, ਹਲਕੀ ਜਿਹੀ ਪਰਾਲੀ ਵਿਛਾ ਦਿਓ, ਪਰ ਇੱਕ ਗੱਲ ਦਾ ਖਿਆਲ ਰੱਖਣਾ, ਉਹ ਪਰਾਲੀ ਦੂਜੇ ਦਿਨ ਬਾਹਰ ਕੱਢ ਦੇਣੀ ਹੈ, ਉਹਨੂੰ ਧੁੱਪੇ ਖਿਲਾਰ ਦੇਣਾ, ਨਵੀਂ ਪਰਾਲੀ ਅੰਦਰ ਪਾ ਦੇਣੀ ਹੈ। ਹਰ ਦੂਜੇ ਦਿਨ ਉਹ ਪਰਾਲੀ ਜਿਹੜੀ ਸੁੱਕ ਗਈ, ਤੀਜੇ ਦਿਨ ਉਹ ਪਰਾਲੀ ਅੰਦਰ ਪਾ ਦੇਣੀ, ਦੂਜੀ ਬਾਹਰ ਕੱਢ ਦੇਣੀ। ਇਹਦੇ ਨਾਲ ਕੀ ਹੋਊਗਾ? ਤੁਹਾਡੀ ਪਰਾਲੀ ਜ਼ਿਆਦਾ ਵੇਸਟ ਨਹੀਂ ਹੁੰਦੀ ਤੇ ਨਾ ਤੁਹਾਡੇ ਸ਼ੈੱਡ 'ਚ ਗੈਸ ਬਣਦੀ ਹੈ। ਰੈਗੂਲਰ ਬੇਸਿਸ ਤੇ ਤੁਸੀਂ ਹਰ ਰੋਜ਼ 5, 7, 10 ਮਿੰਟ ਉਹ ਸ਼ੈੱਡ ਦੇ ਵਿੱਚ ਗੁਜ਼ਾਰਨੇ ਨੇ। ਜੇ ਤੁਹਾਨੂੰ ਫੀਲ ਹੋਵੇ ਕਿ ਬੱਕਰੇ ਨੂੰ ਅਜੇ ਵੀ ਠੰਡ ਲੱਗ ਰਹੀ ਹੈ ਜਾਂ ਠੰਡਾ ਹੋ ਰਿਹਾ ਕਮਰਾ, ਤੇ ਤੁਸੀਂ ਉਹਦਾ ਇਲਾਜ ਕਰਨਾ ਹੈ। ਜੇ ਤੁਹਾਨੂੰ ਲੱਗਦਾ ਕਿ ਨਹੀਂ, ਮੈਂ ਉੱਥੇ 10-15 ਮਿੰਟ ਰਹਿ ਸਕਦਾ, ਖੜ੍ਹ ਸਕਦਾ, ਇਹਦਾ ਮਤਲਬ ਕੋਈ ਦਿੱਕਤ ਨਹੀਂ ਹੈਗੀ, ਤੁਹਾਨੂੰ ਜ਼ਿਆਦਾ ਹੋਰ ਕਰਨ ਦੀ ਲੋੜ ਨਹੀਂ ਹੁੰਦੀ ਉਸ 'ਚ। ਇਹ ਬਹੁਤ ਜ਼ਰੂਰੀ ਹੈ। ਦੂਜੀ ਗੱਲ ਹੈ, ਸਭ ਤੋਂ ਜ਼ਰੂਰੀ, ਸਰਦੀਆਂ ਦੇ ਵਿੱਚ ਜਿਹੜਿਆਂ ਫਾਰਮਾਂ ਦੇ ਉੱਤੇ ਪਾਣੀ ਰਾਤ ਨੂੰ ਬਾਹਰ ਪਿਆ ਹੈਗਾ, ਜਿਹੜਾ ਤੁਸੀਂ ਬਾਹਰ ਪਾਣੀ ਪਿਲਾਉਂਦੇ ਹੋ, ਉਹਨੂੰ ਰਾਤ ਨੂੰ ਖਾਲੀ ਕਰ ਦੇਣਾ। ਸਰਦੀਆਂ ਸਰਦੀਆਂ ਇਹ ਆਪਣੇ ਲੜ ਬੰਨ੍ਹ ਲਓ ਗੱਲ ਕਿ ਜਾਨਵਰ ਨੂੰ ਰਾਤ ਵਾਲਾ ਠੰਡਾ ਪਾਣੀ ਨਹੀਂ ਪਿਲਾਉਣਾ ਸਵੇਰੇ ਉੱਠਦੇ ਸਾਰ। ਸਭ ਤੋਂ ਵੱਡਾ ਕਾਰਨ ਹੈ ਉਹਦੀ ਖੰਘ ਦਾ, ਉਹਦੇ ਜ਼ੁਕਾਮ ਦਾ ਸਭ ਤੋਂ ਵੱਡਾ ਕਾਰਨ ਹੈ ਠੰਡਾ ਪਾਣੀ ਪੀਂਦੀਆਂ ਨੇ। ਉਹ ਪਾਣੀ ਰਾਤ ਨੂੰ ਹੀ ਤੁਸੀਂ ਡੋਲ੍ਹ ਦੇਣਾ ਤੇ ਸਵੇਰੇ ਉੱਠ ਕੇ ਤਾਜ਼ਾ ਪਾਣੀ ਮੋਟਰ ਚਲਾ ਕੇ, ਟੈਂਕੀ ਦਾ ਠੰਡਾ ਪਾਣੀ ਨਹੀਂ ਪਾਉਣਾ, ਉਹ ਤਾਂ ਇੱਕੋ ਹੀ ਗੱਲ ਹੈ, ਤਾਜ਼ਾ ਪਾਣੀ ਮੋਟਰ ਦਾ ਚਲਾ ਕੇ ਉਹ ਪਾਉਣਾ ਹੈਗਾ। ਜੇ ਤੁਹਾਡੇ ਕੋਲ ਮੋਟਰ ਨਹੀਂ ਹੈਗੀ, ਟੈਂਕੀ ਦਾ ਹੀ ਪਾਣੀ ਪਾ ਰਹੇ ਹੋ, ਤਾਂ ਅੱਧੀ ਬਾਲਟੀ ਪਾਣੀ ਗਰਮ ਕਰ ਲਓ, ਉਹਦੇ ਵਿੱਚ ਮਿਕਸ ਕਰ ਦਿਓ, ਉਹਦੀ ਠਾਰ ਭੰਨ ਦਿਓ, ਫੇਰ ਬੱਕਰੀ ਨੂੰ ਪਾਣੀ ਦੇਣਾ ਹੈਗਾ। ਬਹੁਤ ਜ਼ਰੂਰੀ ਹੈ ਸਰਦੀਆਂ ਸਰਦੀਆਂ 'ਚ। ਜੇ ਤੁਸੀਂ ਇਹ ਕਰੋਗੇ, 80% ਤੁਸੀਂ ਆਪਣੀਆਂ ਸਰਦੀਆਂ ਦਾ ਇੰਤਜ਼ਾਮ ਕਰ ਲਿਆ, ਤੁਹਾਡੇ ਜਾਨਵਰ ਬਿਮਾਰ ਉਦੋਂ ਨਹੀਂ ਹੋਣੇ। ਜ਼ਰੂਰ ਇੱਕ ਗੱਲ ਦਾ ਖਿਆਲ ਰੱਖਿਓ ਸਰਦੀਆਂ ਸਰਦੀਆਂ ਦੇ ਮੌਸਮ ਵਿੱਚ ਜ਼ਰੂਰ, ਜਦੋਂ ਤੁਸੀਂ ਪਾਣੀ ਪਾਉਣਾ ਹੈ, ਹਰ ਬੱਕਰੀ ਦੇ ਹਿਸਾਬ ਨਾਲ 5, 7, 10 ਗ੍ਰਾਮ ਗੁੜ ਜ਼ਰੂਰ ਦਿਓ ਆਪਣੀਆਂ ਬੱਕਰੀਆਂ ਨੂੰ। ਇੱਕ ਤਾਂ ਰੱਜ ਕੇ ਪਾਣੀ ਪੀਣਗੀਆਂ, ਇੱਕ ਗੁੜ 'ਚ ਨਿੱਘ ਹੁੰਦਾ, ਗਰਮਾਇਸ਼ ਹੁੰਦੀ ਹੈ, ਗੁੜ ਦੀ ਤਸੀਰ ਗਰਮ ਹੁੰਦੀ ਹੈ, ਉਹ ਤੁਹਾਡੀਆਂ ਬੱਕਰੀਆਂ ਨੂੰ ਤੰਦਰੁਸਤ ਰੱਖੂਗਾ, ਠੰਡ ਤੋਂ ਬਚਾਉਂਦਾ ਰਹੂਗਾ। ਐਸੇ ਤਰ੍ਹਾਂ ਜੇ ਤੁਸੀਂ ਹੋਰ ਟਿਪ ਲੈਣੇ, ਆਪਾਂ ਫਿਰ ਟ੍ਰੇਨਿੰਗ ਤੇ ਅਗਲੀ ਵਾਰੀ ਜ਼ਰੂਰ ਮਿਲਾਂਗੇ, ਜਿਹੜੀ ਜਨਵਰੀ 20 ਤੇ 21 ਨੂੰ ਲੱਗ ਰਹੀ ਹੈ, ਆਪਣਾ 8ਵਾਂ ਬੈਚ ਲੱਗ ਰਿਹਾ, ਉਹਦੇ 'ਚ ਇਸ ਬਾਰੇ ਹੋਰ ਡਿਟੇਲ 'ਚ ਗੱਲ ਕੀਤੀ ਜਾਊਗੀ ਵੀ ਗਰਮੀਆਂ 'ਚ ਕਿਵੇਂ ਸੰਭਾਲ ਕਰਨੀ ਹੈ, ਸਰਦੀਆਂ 'ਚ ਕਿਵੇਂ ਸੰਭਾਲ ਕਰਨੀ ਹੈ, ਬਰਸਾਤਾਂ 'ਚ ਕਿਵੇਂ ਸੰਭਾਲ ਕਰਨੀ ਹੈ। ਕੱਲੀ ਕੱਲੀ ਗੱਲ ਤੇ ਉੱਥੇ ਆਪਾਂ ਡਿਸਕਸ ਵੀ ਕਰਾਂਗੇ। ਪਰ ਆਹ ਛੋਟੀ ਜਿਹੀ ਟਿਪ ਮੈਂ ਤੁਹਾਨੂੰ ਦੇ ਰਿਹਾ ਅੱਜ ਕਿ ਸਰਦੀਆਂ 'ਚ ਆਪਾਂ ਜਾਨਵਰ ਕਿਵੇਂ ਬਚਾਉਣੇ ਆ। ਆਹ ਤਿੰਨ ਚਾਰ ਚੀਜ਼ਾਂ ਜੇ ਤੁਸੀਂ ਕਰ ਲਓ ਤਾਂ ਮੈਨੂੰ ਲੱਗਦਾ ਕਿ ਤੁਹਾਡੇ ਜਾਨਵਰ ਸਾਰੀਆਂ ਸਰਦੀਆਂ ਬਿਮਾਰ ਨਹੀਂ ਹੋਣਗੇ। ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।